ਪਹਿਲੀ ਗੱਲ, ਹਰ ਇੱਕ ਸਿੱਖ ਨੂੰ ਪਤਾ ਹੈ ਕਿ ਪੰਜ ਪਿਆਰਿਆਂ ਸਾਹਿਬਾਨ ਚਲੋ ਸਤਿਕਾਰਯੋਗ ਨੇ ਸਾਡੇ, ਪਰ ਕੋਈ ਅਧਿਕਾਰ ਨਹੀਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਅਗੇਂਸਟ ਫੈਸਲਾ ਕਰਨ। ਤੁਸੀਂ ਵੇਖਿਆ ਕਿ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਜੀ, ਤੇ ਉਹਨਾਂ ਨੂੰ ਵੀ ਤਲਬ ਕੀਤਾ ਇਸ ਪੰਜ ਪਿਆਰਿਆਂ ਨੇ। ਅਸੀਂ ਅਕਸਰ ਇਹ ਗੱਲ ਸਿੱਖ ਕੌਮ ਪਹਿਲੇ ਦਿਨ ਤੋਂ ਕਹਿੰਦੀ ਹੈ ਕਿ ਸਿੱਖ ਕੌਮ ਦਾ ਸਿਧਾਂਤ ਫਲਸਫਾ ਬਹੁਤ ਵੱਡਾ। ਜਿੱਥੇ ਸਿੱਖ ਕੌਮ ਸਰਬੱਤ ਦੇ ਭਲੇ ਦੇ ਕਾਰਜ ਕਰਦੀ ਹੈ, ਉੱਥੇ ਬਾਬਰ ਨੂੰ ਜਾਬਰ ਵੀ ਕਹਿੰਦੀ ਹੈ, ਉੱਥੇ ਲਾਮਬੰਦ ਹੋ ਕੇ ਮੀਰੀ ਪੀਰੀ ਦੇ ਸਿਧਾਂਤ ਤੇ ਵੀ ਚੱਲਦੀ ਹੈ ਕੌਮ। ਸੋ ਇਸ ਕਰਕੇ ਇਸ ਨੂੰ ਸਮੇਂ-ਸਮੇਂ ਤੇ ਟਾਰਗੇਟ ਕੀਤਾ ਗਿਆ ਏਜੰਸੀਆਂ ਵੱਲੋਂ। ਅੱਜ ਵੀ ਤੁਸੀਂ ਹਾਲਾਤ ਵੇਖ ਰਹੇ ਹੋ ਕਿ ਚਲੋ ਜੇ ਆਪਾਂ ਗੱਲ ਕਰੀਏ, ਪਹਿਲੀ ਗੱਲ ਇਹ ਕੋਸ਼ਿਸ਼ ਹੋ ਰਹੀ ਹੈ ਏਜੰਸੀਆਂ ਵੱਲੋਂ ਕਿ ਤਖਤ ਸਾਹਿਬ ਦੇ ਵਿੱਚ ਆਪਸ ਦੇ ਵਿੱਚ ਟਕਰਾਅ ਪੈਦਾ ਕਰ ਦਈਏ।